ਕਸਬਾ ਆਦਮਪੁਰ ਦੇ ਪੈਂਦੇ ਪਿੰਡ ਖਿਆਲਾ ਸੰਤ ਬਾਬਾ ਭਾਗ ਸਿੰਘ ਇੰਟਰਨੈਸ਼ਨਲ ਸਕੂਲ ਵਿਖੇ ਸਾਲਾਨਾ ਇਨਾਮ ਵੰਡ ਸਮਾਰੋਹ ਕਰਵਾਇਆ ਗਿਆ। ਇਸ ਮੌਕੇ ਸੰਤ ਬਾਬਾ ਜਨਕ ਸਿੰਘ ਜੀ ਸੰਤਪੁਰਾ ਜੱਬੜ ਵਾਲਿਆਂ ਅਤੇ ਸਮੂਹ ਸਟਾਫ ਵੱਲੋਂ ਜਤਿੰਦਰ ਜੇ ਮਨਿਹਾਸ ਜੀ ਦਾ ਸਕੂਲ ਪਹੁੰਚਣ ਤੇ ਫੁੱਲਾਂ ਦੇ ਗੁਲਦਸਤੇ ਭੇਟ ਕਰ ਨਿੱਘਾ ਸਵਾਗਤ ਕੀਤਾ ਗਿਆ। ਸਕੂਲ ਦੇ ਵਿਦਿਆਰਥੀਆਂ ਵੱਲੋਂ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕਰ ਆਏ ਹੋਏ ਪਤਵੰਤਿਆਂ ਦਾ ਭਰਪੂਰ ਮਨੋਰੰਜਨ ਕੀਤਾ ਗਿਆ। ਇਸ ਮੌਕੇ ਪੜ੍ਹਾਈ ਵਿੱਚੋਂ ਅੱਵਲ ਆਉਣ ਵਾਲੇ ਵਿਦਿਆਰਥੀਆਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਸਮਾਗਮ ਦੌਰਾਨ ਆਏ ਹੋਏ ਪਤਵੰਤਿਆਂ ਨੇ ਆਪਣੇ ਵਿਚਾਰ ਪੇਸ਼ ਕੀਤੇ ਅਤੇ ਸਕੂਲ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ ਗਈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਬਾਬਾ ਜਨਕ ਸਿੰਘ ਜੀ, ਸਾਡੇ ਬਹੁਤ ਹੀ ਰਿਸਪੈਕਟਡ ਚਾਂਸਲਰ ਬਾਬਾ ਮਨਮੋਹਨ ਸਿੰਘ ਜੀ, ਵੀਸੀ ਸਰ, ਸਾਰੇ ਹੋਰ staff member, principal sir, all the trustees and all the members of the faculty, ਤੁਹਾਨੂੰ ਸਾਰਿਆਂ ਨੂੰ ਅੱਜ ਦੇ ਇਸ ਐਕੈਡੈਮਿਕ ਦਿਨ ਤੇ ਬਹੁਤ ਬਹੁਤ ਵਧਾਈਆਂ, ਸਪੈਸ਼ਲੀ ਪੇਰੈਂਟਸ ਨੂੰ, ਜਿਨ੍ਹਾਂ ਨੇ ਬਹੁਤ ਜ਼ਿਆਦਾ ਮਿਹਨਤ ਕਰਕੇ ਆਪਣੇ ਬੱਚਿਆਂ ਨੂੰ ਇਸ ਲੈਵਲ ਤੇ ਪਹੁੰਚਾਇਆ ਔਰ ਇਸ ਸਕੂਲ 'ਚ ਆਪਣਾ ਕੌਨਫੀਡੈਂਸ ਰੱਖਿਆ, ਕਿਉਂਕਿ ਸਾਡੇ ਮਾਨਯੋਗ ਬਾਬਾ ਜੀ ਸੰਤ ਬਾਬਾ ਮਲਕੀਤ ਸਿੰਘ ਜੀ, ਸੰਤ ਬਾਬਾ ਰਾਮ ਜੀ, ਉਹਨਾਂ ਨੇ ਬਹੁਤ ਹੀ ਮਿਹਨਤ ਨਾਲ, ਬੜੀਆਂ ਹੀ ਸੱਧਰਾਂ ਨਾਲ ਇਹ ਸਕੂਲ ਬੱਚਿਆਂ ਲਈ ਬਣਾਇਆ, ਜਿਹੜਾ ਕਿ ਇਸ ਵੇਲੇ ਸਾਰੇ ਵਰਲਡ 'ਚ ਨਾਂ ਕਮਾ ਰਿਹਾ। ਅਸੀਂ ਬਾਹਰ ਰਹਿੰਦੇ ਹਾਂ, ਹਮੇਸ਼ਾ ਹੀ ਜੋ ਇਸ ਸਕੂਲ ਦੀ ਖੁਸ਼ਬੂ ਆ, ਸਾਨੂੰ ਉੱਥੇ ਪਤਾ ਲੱਗਦੀ ਰਹਿੰਦੀ ਆ, ਚਾਹੇ ਉਹ ਐਕੈਡੈਮਿਕ ਲੈਵਲ 'ਚ ਹੋਵੇ, ਚਾਹੇ ਉਹ ਸਪੋਰਟਸ ਲੈਵਲ ਤੇ ਹੋਵੇ ਔਰ ਚਾਹੇ ਉਹ ਹੋਰ ਸੋਸ਼ਲ ਐਕਟੀਵਿਟੀਜ਼ ਹੋਵੇ। ਸੋ ਮੈਨੂੰ ਅੱਜ ਦੇ ਇਸ ਦਿਨ ਤੇ ਇੱਥੇ ਪਾਰਟਿਸਿਪੇਟ ਕਰਨ 'ਚ ਬਹੁਤ ਜ਼ਿਆਦਾ ਮਾਣ ਆ। ਮੈਂ ਸਾਰੇ ਸਟਾਫ ਦਾ, ਸਪੈਸ਼ਲੀ ਪ੍ਰਿੰਸੀਪਲ ਸਰ ਦਾ ਆਪਣੀਆਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਔਰ ਸਾਰੇ ਪੇਰੈਂਟਸ ਤੇ ਬੱਚਿਆਂ ਨੂੰ ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਵੀ ਉਹਨਾਂ ਦੀ ਚੜ੍ਹਦੀ ਕਲਾ ਤੇ ਬੱਚੇ ਇੱਦਾਂ ਹੀ ਤਰੱਕੀਆਂ ਕਰਨ ਤਾਂ ਆਪਣੇ ਸਕੂਲ ਇੰਟਰਨੈਸ਼ਨਲ ਸੰਤ ਬਾਬਾ ਭਾਗ ਸਿੰਘ ਸਕੂਲ ਦਾ ਨਾਮ ਉੱਚਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
I, Vaishali from class 8K1, want to share my experience regarding school journey. I secured second position in class. I am praised with a prize by Babaji and Mr. Jatinder Singh Minhas and other dignitaries. I am feeling privileged by owning this prize. Thank you.
Adampur ਤੋਂ ਹਨੀ ਸੰਧੂ ਦੀ ਖਾਸ ਰਿਪੋਰਟ।